ਹੱਸਣ ਖੇਡਣ ਮਨ ਕਾ ਚਾਉ। ਸੋ ਇਸ ਕਰਕੇ ਪੰਜਾਬੀ ਤਾਂ ਵੈਸੇ ਹੀ ਖੁਸ਼ ਦਿਲ, ਹੱਸਣ ਖੇਡਣ ਵਾਲੇ, ਭੰਗੜੇ ਗਿੱਧੇ ਪਾਉਣ ਵਾਲੇ ਮੰਨੇ ਹੋਏ ਆਪਾਂ ਤਾਂ। ਆਪਾਂ ਕਿਉਂ ਉਦਾਸ ਹੋ ਗਏ ਯਾਰ? ਚਾਰ ਪੰਜ ਬੰਦਿਆਂ ਨੇ ਉਦਾਸ ਕਰਤੇ ਆਪਾਂ ਨੂੰ, ਚਾਰ ਪੰਜ ਬੰਦਿਆਂ ਨੇ ਬਸ। ਪਿਛਲੇ ਵੀਹ ਸਾਲ ਤੋਂ ਤਾਂ ਉਹਨਾਂ ਦੀ ਰਾਜ ਸੀ। ਸਰ ਕੱਲੇ ਵੀਹ ਲਾ ਲਈਏ, ਕੱਲੇ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਬਾਈ ਤੱਕ ਵੀਹ ਸਾਲ ਤਾਂ ਦੋ ਬੰਦਿਆਂ ਦੀ ਰਾਜ ਸੀ, ਕੈਪਟਨ ਤੇ ਬਾਦਲ। ਉਹਨਾਂ ਨਾਲ ਇੱਕ ਇੱਕ ਉਹਨਾਂ ਨਾਲ ਸੀ। ਉਹਦੇ ਇੱਕ ਦਾ ਮੁੰਡਾ, ਇੱਕ ਦੀ ਪਤਾ ਨਹੀਂ ਕੀ ਲੱਗਦੀ ਸੀ। ਚਾਰ ਜਾਣੇ ਸੀਗੇ। ਚਾਰ ਜਣਿਆਂ ਨੇ ਯਾਰ ਵੀਹ ਸਾਲ ਬ- ਲੋਕਾਂ ਦੇ ਚਿਹਰਿਆਂ ਤੋਂ ਨੂਰ ਹੀ ਉਡਾ ਕੇ ਰੱਖਤਾ। ਸੱਥਾਂ ਚ ਰੌਣਕਾਂ ਮੁੱਕ ਗਈਆਂ, ਲੋਕ ਬਾਹਰ ਨੂੰ ਭੱਜਣ ਲੱਗੇ। ਯਾਰ ਕਰੀਏ ਕੀ ਆ, ਹਟਦੇ ਹੀ ਨਹੀਂ ਹੈਗੇ ਯਾਰ ਇਹ। ਬਾਰੀ ਬਾਰੀਆਂ ਬੰਨ੍ਹ ਰੱਖੀਆਂ ਨੇ, ਪੰਜ ਸਾਲ ਤੂੰ, ਪੰਜ ਸਾਲ ਮੈਂ। ਹੁਣ ਉਹ ਅੱਜ ਪ- ਪੰਜਾਬ ਬਚਾਓ ਯਾਤਰਾ ਤੇ ਨਿਕਲ ਪਿਆ। ਜਿਨ੍ਹਾਂ ਨੇ ਪੰਜਾਬ ਡੋਬਿਆ, ਉਹ ਪੰਜਾਬ ਬਚਾਓ ਯਾਤਰਾ ਕਰੀ ਜਾਂਦੇ ਆ। ਕੀ ਤੋਂ ਬਚਾਈਏ ਭਾਈ, ਦੱਸੋ ਤਾਂ ਸਹੀ, ਲੁੱਟਿਆ ਤੁਸੀਂ ਐ। ਸੋ ਇਹ ਗੱਲਾਂ ਵੱਲ ਵੀ ਧਿਆਨ ਦਿਆ ਕਰੋ। ਆਪਾਂ ਹਰ ਗੱਲ ਤੇ ਕਹਿੰਦੇ ਨਾ, ਇਹ ਛੱਡ ਪਰੇ ਰਾਜਨੀਤੀ, ਆਪਾਂ ਨੇ ਕੀ ਲੈਣਾ। ਨਾ, ਕਿਉਂ ਨਹੀਂ ਲੈਣਾ ਬਈ? ਜਦੋਂ ਰਾਜਨੀਤੀ ਤੁਹਾਡੇ ਚੁੱਲ੍ਹਿਆਂ ਤੱਕ ਆ ਗਈ, ਤੁਹਾਡੇ ਚੁੱਲ੍ਹਿਆਂ ਦੀ ਅੱਗ ਰਾਜਨੀਤੀ ਡਿਸਾਈਡ ਕਰ ਰਹੀ ਹੈ, ਤਾਂ ਤੁਸੀਂ ਫਿਰ ਰਾਜਨੀਤੀ ਨੂੰ ਐ ਕਿਉਂ ਕਹਿੰਦੇ ਨੇ ਵੀ ਅਸੀਂ ਕੀ ਲੈਣਾ? ਚੰਗੇ ਮਾੜੇ ਦੀ ਪਛਾਣ ਕਰੋ ਉੱਥੇ। ਮੈਂ ਇਹ ਗੱਲ ਐਮਪੀ ਵੇਲੇ ਵੀ ਬੋਲਦਾ ਰਿਹਾ ਮੈਂ। ਜਦੋਂ ਅੱਜ ਅੱਜ ਤੁਹਾਨੂੰ ਨੌਕਰੀਆਂ ਮਿਲ ਰਹੀਆਂ ਨੇ, ਜਿਹਦੇ 'ਚ ਕੋਈ ਰਾਜਨੀਤੀ ਆ ਜਾਂਦੀ ਗਲਤ, ਸ਼ਾਇਦ ਅੱਧਿਆਂ ਨੂੰ ਨਹੀਂ ਮਿਲਦੀਆਂ ਅੱਜ। ਫਿਰ ਇਹਦਾ ਮਤਲਬ ਸਹੀ ਰਾਜਨੀਤੀ ਜੇ ਅੱਗੇ ਆਈ ਹੋਈ ਹੈ, ਤਾਂ ਫਿਰ ਤੁਹਾਡਾ ਅੱਜ ਖੁਸ਼ੀਆਂ ਦਾ ਦਿਨ ਹੈ ਨਾ। ਸੋ ਇਸ ਕਰਕੇ ਜੇ ਭਗਤ ਸਿੰਘ ਜੀ ਕਹਿ ਦਿੰਦੇ, ਕਰਤਾਰ ਸਿੰਘ ਸਰਾਭਾ ਸਾਹਿਬ ਕਹਿ ਦਿੰਦੇ ਕਿ ਆਪਾਂ ਨੇ ਕੀ ਲੈਣਾ, ਉਹ ਕਿਹੜਾ ਉਹ ਕਿਹੜਾ ਆਮ ਘਰਾਂ ਦੇ ਮੁੰਡੇ ਸੀ ਜੀ? ਬਹੁਤ ਵੱਡੇ ਕਹਿੰਦੇ ਕਹਾਉਂਦੇ ਘਰਾਂ ਦੇ ਮੁੰਡੇ ਸੀ ਭਗਤ ਸਿੰਘ ਹੋਰੀਂ। ਕਰਤਾਰ ਸਿੰਘ ਸਰਾਭਾ, ਸਰਾਭਾ ਪਿੰਡ ਹੈ ਜੀ ਲੁਧਿਆਣੇ ਦੀਆਂ ਜੜ੍ਹਾਂ 'ਚ, ਸਾਢੇ ਤਿੰਨ ਸੌ ਏਕੜ ਦਾ ਮਾਲਕ ਸੀ। ਉਸ ਵੇਲੇ ਬਰਕਲੇ ਯੂਨੀਵਰਸਿਟੀ 'ਚ ਪਾਇਲਟ ਦਾ ਕੋਰਸ ਕਰਨ ਗਿਆ ਸੀ, ਪਾਇਲਟ ਦਾ। ਉੱਨੀ ਸਾਲ ਦੀ ਉਮਰ 'ਚ ਫਾਂਸੀ ਹੋ ਗਈ ਜੀ।